ਆਨੰਦ ਆ ਰਿਹਾ। ਮੈਂ ਕਹਿੰਦਾ ਕਿਆ ਗੱਲਬਾਤ ਆ ਯਾਰ, ਡਰਮੀ ਵੀ ਪਿੱਛੇ ਪਈ ਹਿਲਦੀ ਨਹੀਂ ਅੱਜ ਤਾਂ, ਵੇਖੋ ਤੁਸੀਂ।
ਧੰਨਵਾਦ ਧੰਨਵਾਦ ਸਰਕਾਰਾਂ ਦਾ।
ਹਾਂ, ਧੰਨਵਾਦ ਬਾਈ, ਅਸੀਂ ਤਾਂ ਬਾਹਲੇ ਖੁਸ਼ ਆ, ਸਾਡਾ ਤਾਂ ਅੰਤ ਹੀ ਕੋਈ ਨਹੀਂ ਖੁਸ਼ੀ ਵਾਲਾ। ਆਨੰਦ ਆਉਂਦਾ, ਆਨੰਦ।
ਬਹੁਤ ਹੀ ਆਨੰਦ ਆ ਰਿਹਾ, ਜਾਣੀ ਬਹੁਤ ਵਧੀਆ ਸੜਕ ਬਣ ਗਈ ਆ ਬਾਈ ਜੀ।
ਹਾਂ ਹਾਂ ਕਰਨਾ।
ਅੱਛਾ, ਸੌਖਾ ਆਇਆ।
ਪੂਰੀ ਬਹੁਤ ਸੌਖਾ ਹੋ ਗਿਆ ਸਾਰੇ ਪਿੰਡ ਨੂੰ, ਸਾਰੇ ਪਿੰਡ ਨੂੰ ਬਹੁਤ ਜ਼ਿਆਦਾ ਸੌਖਾ ਹੋ ਗਿਆ।
ਉਹ ਭੈਣੇ ਕੋਈ ਨੀ, ਮੈਂ ਦੱਸਦਾ, ਉਹ ਮੈਂ ਦੱਸ ਦੇਣਾ ਤੈਨੂੰ, ਕੋਈ ਨੀ।
ਹਾਂ, ਉਹ
ਮੈਂ ਖੇਤ ਆ ਗਿਆ। ਰੋਡ ਦਾ ਰੋਡ ਤੇ ਜ਼ਮੀਨ ਆ ਗਈ ਵੀਰੇ, ਰੋਡ ਤੇ ਜ਼ਮੀਨ ਆ ਗਈ ਆ, ਕਰੋੜ ਦਾ ਕਿੱਲਾ ਹੋ ਗਿਆ।
ਕੀਮਤ ਤਾਂ ਪਹਿਲਾਂ ਹੀ ਜ਼ਮੀਨਾਂ ਦੀ ਬਹੁਤ ਵਧੀ ਪਈ ਆ। ਹੈ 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 ਕਿੰਨੇ। ਲਓ ਵੀ ਮਿੱਤਰੋ, ਸਤਿ ਸ੍ਰੀ ਅਕਾਲ ਜੀ। ਤੇ ਅਸੀਂ ਇਧਰ ਮੁਆਇਨਾ ਕਰਦੇ ਸੀ ਆਪਣੇ ਨੱਕੇ ਦਾ, ਤੇ ਆਪਣੇ ਇਧਰ ਮਿਸਤਰੀ ਸਾਹਿਬ ਸੱਦੇ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ?
ਸਤਿ ਸ੍ਰੀ ਅਕਾਲ। ਠੀਕ ਠਾਕ, ਵਧੀਆ, ਚੜ੍ਹਦੀ ਕਲਾ, ਕਿਰਪਾ ਮਾਲਕ ਦੀ।
ਚੜ੍ਹਦੀ ਕਲਾ। ਚਲੋ ਕਿਰਪਾ ਹੀ ਚਾਹੀਦੀ ਮਾਲਕ ਦੀ। ਤੇ ਕਿਵੇਂ ਹੋ ਜੂ ਆਪਣਾ ਹੱਲ ਇਹਦਾ?
ਹਾਂ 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 ਹੋ ਜੂ, ਬਣਾ ਦੇ ਕੱਲ੍ਹ ਨੂੰ ਚੱਲ।
ਕੱਲ੍ਹ ਨੂੰ ਬਈ ਬਣਾਵਾਂਗੇ ਅਸੀਂ, ਕਿਉਂਕਿ ਆਹ ਨਾ ਖਾਰ ਬਾਹਲੀ ਪਾਉਂਦਾ, ਸਾਰੇ ਮਿੱਟੀ ਚੜ੍ਹ ਗਈ ਆ।
ਹਾਂ
ਤੇ ਮੈਂ ਕਿਹਾ ਵੀ ਇਹਨੂੰ ਸੈਟਿੰਗ ਕਰਦੇ। ਤੇ ਆਹ ਜਿਹੜੀ ਆਪਣੀ ਮਿੱਟੀ ਲਾਉਣ ਵਾਲੀ ਆ ਸਾਈਡਾਂ, ਇਹ ਇਹ ਵੀ ਬਾਈ ਆਪਾਂ ਚਲੋ ਸਾਰਿਆਂ ਨੂੰ ਹਨਾ ਬੇਨਤੀ ਹੈ, ਵੈਸੇ ਕੀ ਪਤਾ ਲਾ ਲੈਣ, ਆਪੋ ਆਪਣੇ ਮੱਥੇ ਲਾ ਲੈਣ।
ਬਣ ਜੂ। ਇਹ ਆਪੋ ਆਪਣੇ ਮੱਥੇ ਲਾ ਦੇਣ,
ਹੁਣ ਆਹ ਮੇਰੇ ਤਾਂ ਵੇਖ ਲਓ ਮਿੱਟੀ ਕਿੰਨੀ ਛੱਡੀ ਆ, ਇੱਥੋਂ ਲੱਗੋ ਵੇਖੋ ਕਿੱਥੋਂ ਤੱਕ ਲਾਈ ਪਈ ਆ।
ਇਹ ਆਪਾਂ ਨੂੰ ਵੀ ਸੌਖ ਹੈ। ਹਾਂ, ਆਹ ਕਿੱਥੇ ਨੇ?
ਲਾਈ ਮੇਰੇ ਜਾਣ ਕੇ ਆ, ਚਲੋ ਉਹ ਤਾਂ ਕੋਈ ਗੱਲ ਨਹੀਂ, ਮੈਂ ਆਪ ਹੀ ਚੱਕ ਲੈਣੀ ਆ, ਐਡੀ ਨੀ ਟੈਨਸ਼ਨ। ਪਹਿਲਾਂ ਵੀ ਮਿੱਟੀ ਦੇ ਪੈਸੇ ਦਿੱਤੇ ਆ, ਹੁਣ ਵੀ ਪੈਸੇ ਲਾ ਕੇ ਚੱਕਣੀ ਆ, ਠੀਕ ਆ। ਤੇ ਇਧਰਲੇ ਪਾਸੇ ਤੁਸੀਂ ਆ ਵੇਖ ਲਓ ਕਿੰਨਾ ਕੁ ਥਾਂ ਛੱਡਿਆ, ਇਹ ਵੀ ਤੁਸੀਂ ਆਪ ਚੈੱਕ ਕਰ ਲਓ, ਤੇ ਇਧਰਲੇ ਪਾਸੇ ਵੀ ਚੈੱਕ ਕਰ ਲਓ, ਠੀਕ ਆ। ਆਹ ਵੇਖੋ ਕਿੰਨੀ ਮਿੱਟੀ ਛੱਡੀ ਆ। ਇੱਥੋਂ ਤੱਕ ਤਾਂ ਮੇਰਾ ਵੈਸੇ ਹੀ ਜਗ੍ਹਾ ਆਉਂਦੀ ਹੈ, ਇਹ ਉਹ ਬੁਰਜੀ ਨਿਸ਼ਾਨੀ ਲੱਗੀ, ਮਿਹਨਤੀ ਹੋਈ ਆ, ਉਹ ਰਿਹਾ। ਇੱਥੋਂ ਤੱਕ ਤਾਂ ਵੈਸੇ ਮੇਰਾ ਵਾਹਣ ਬਣਦਾ, ਵੈਸੇ ਇੱਥੋਂ ਤੱਕ ਤੂੰ ਇੱਥੋਂ ਤੱਕ ਹੀ ਰੱਖ, ਜੇ ਇੱਥੋਂ ਤੱਕ ਰੱਖਦੇ ਆ ਤਾਂ ਵੇਖੋ ਕਿੰਨੀ ਮਿੱਟੀ ਆ। ਆ ਸਾਰੀ ਚੱਕ ਕੇ ਆਪਾਂ ਤਾਂ ਲਾ ਦੇਣੀ ਬੰਨੇ ਦੇ ਨਾਲ, ਜਿਹਨੇ ਵੱਢਣਾ ਵੱਢੀ ਜਾਓ। ਜਿਹਨੇ ਰਾਹ ਵੱਢਿਆ ਨਾ, ਮੈਂ ਤਾਂ ਅਜੇ ਤੱਕ ਤਰੱਕੀ ਕਰਦਾ ਨਹੀਂ ਵੇਖਿਆ। ਜਿਹੜਾ ਕੋਈ ਕਿਸੇ ਦੀਆਂ ਵੱਟਾਂ ਵੱਢਦਾ, ਉਹ ਵੀ ਨਹੀਂ ਮੈਂ ਅਜੇ ਤੱਕ ਦੇਖਿਆ ਵੀ ਉਹ ਕਾਮਯਾਬ ਹੋਇਆ।
ਵਾਹ ਵਾਹ।
ਵੱਟਾਂ ਵੱਢ ਕੇ, ਰਾਹ ਵੱਢ ਕੇ, ਛੱਪੜ ਰੋਕ ਕੇ ਕਦੇ ਤਰੱਕੀ ਨਹੀਂ ਹੁੰਦੀ ਮਾਂ ਮਿੱਤਰੋ। ਤੇ ਜੇਸੀਬੀ ਲਾ ਕੇ ਆਪਦੇ ਮੱਥੇ ਪੱਕਾ ਕਰ ਦੇਣਾ, ਜਿਹਨੇ ਕਰਨਾ ਕਰ ਲਿਓ ਹਨਾ। ਵੀ ਸੜਕ ਤਾਂ ਇਹ ਸਾਰਿਆਂ ਨੂੰ ਲੋੜ ਹੈ, ਇਹ ਮਸਾਂ ਤਾਂ ਆਹ ਬਣੀ ਆ ਵੀ ਜੇ ਇਹਦੇ ਆਸੇ ਪਾਸੇ ਮਿੱਟੀ ਲੱਗ ਜੇ ਤਾਂ ਫਾਇਦਾ ਹੀ ਆ।
ਹੂੰ, ਫਾਇਦਾ ਹੀ ਹੈ, ਸਹੀ ਗੱਲ।
ਹੁਣ ਆਪਾਂ ਜਾਂ ਸੜਕ ਵਾਲਿਆਂ ਨੂੰ ਕਹੀਏ ਜਾਂ ਪੰਚਾਇਤ ਨੂੰ ਕਹੀਏ ਹਨਾ, ਆਪੋ ਆਪਣੇ ਮੱਥੇ ਲਾ ਲਓ, ਆਪਣੀ ਵੀ ਜ਼ਿੰਮੇਵਾਰੀ ਹੈ ਹਨਾ।
ਹਾਂ, ਸਹੀ ਗੱਲ ਹੈ, ਆਪਣੀ ਵੀ ਜਿੰਮੇਵਾਰੀ ਬਣਦੀ ਆ। ਹਾਂ, ਆਪਣੀ ਸੜਕ ਸਰਕਾਰ ਨਹੀਂ ਬਣਦੀ।
ਸਾਰਾ ਕੰਮ ਸਰਕਾਰਾਂ ਨਹੀਂ ਕਰਦੀਆਂ। ਮੈਨੂੰ ਨਹੀਂ ਪਤਾ ਇਹ ਮੈਟਰ ਤੇ ਵੀ ਸੜਕ ਸੜਕ ਨੂੰ ਵੀ ਸਰਕਾਰ ਲਾਉਂਦੀ ਮਿੱਟੀ ਕਿ ਕਿਸਾਨ ਲਾਉਂਦਾ ਕਿ ਪੰਚਾਇਤ ਲਾਉਂਦੀ, ਆਪਾਂ ਨੂੰ ਇਹ ਗੱਲ ਦਾ ਨਹੀਂ ਪਤਾ।
ਹਾਂ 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 ਹਾਂ, ਸਹੀ ਗੱਲ ਹੈ।
ਔਰ ਆਪਾਂ ਆਪਦਾ ਹੱਲ ਆਪਦਾ ਕਰ ਦੇਣਾ, ਇੱਕ ਦੋਵਾਂ ਦਿਨਾਂ 'ਚ ਨੱਕਾ ਬਣਾ ਕੇ ਆਪਾਂ ਆਪਦਾ ਮੱਥਾ ਬਣਾ ਦੇਣਾ ਘੈਂਟ।
ਬਣਾ ਕੇ ਵਧੀਆ ਬਣਾ ਦੇਣਾ।
ਕਿਸੇ ਨੇ ਬਣਾਉਣਾ ਵੱਢਣਾ ਵੱਢੀ ਜਾਵੇ ਰਾਹ, ਜਿਹਨੇ ਨਹੀਂ ਵੱਢਣਾ ਨਾ ਵੱਢੇ।
ਹਾਂ।
ਮੇਰਾ ਜਿੱਥੇ ਪੱਥਰ ਲੱਗਾ ਉਹ ਤੋਂ ਵੱਧ ਹੀ ਛੱਡੂੰਗਾ ਮੈਂ। ਚਲੋ ਅੱਜ ਲਿਆਉਂਦੇ ਹੁਣ ਇੱਟਾਂ ਉੱਟਾਂ ਸਿੱਟਦੇ ਆ, ਬਾਈ ਮਿਸਤਰੀ ਆਪਣਾ ਕੱਲ੍ਹ ਨੂੰ ਲੱਗੂਗਾ। ਚਲੋ ਜੀ, ਸੜਕ ਬਣ ਗਈ ਆ ਜੀ ਮੁੱਢ ਚੋਂ ਆਪਣੇ ਪਿੰਡੋਂ, ਤੇ ਆਪਣੇ ਖੇਤ ਤੋਂ ਅੱਗੇ ਟੱਪ ਗਈ ਸੂਏ ਤੱਕ, ਥੋੜ੍ਹਾ ਅੱਗੇ ਟੋਟਾ ਰਹਿੰਦਾ, ਬਾਕੀ ਕੰਪਲੀਟ ਆ। ਨਜ਼ਾਰਾ ਬੜਾ ਹੁਣ, ਪਰ ਲੋਕ ਹੌਲੀ ਨਹੀਂ ਜਾਂਦੇ, ਸਪੀਡ ਬਾਹਲੀ ਹੁੰਦੀ ਲੋਕਾਂ ਦੀ। ਓਕੇ ਹੋ ਗਈ ਸਾਰੀ ਸਿਵਿਆਂ ਕੋਲੋਂ, ਆਪਣੇ ਪਿੰਡੋਂ ਜਾਣੀ ਭਲੂਰ ਤੋਂ ਸੂਏ ਤੱਕ ਕਲੀਅਰ ਆ।
ਬਾਕੀ ਨਜ਼ਾਰਾ ਹੀ ਆ ਗਿਆ ਹੁਣ ਤਾਂ। ਆਉਂਦਾ ਲਵਲੀ।
ਚੱਕਦਾਰ ਬਣ ਗਿਆ ਬੱਬੂ ਭਾਊ ਵੀਰੇ, ਪਾਰਟੀ ਲੈਣ ਦੀ ਲੋੜ ਆ ਵੀਰੇ ਅੱਜ।
ਹਾਂ, ਕਾਹਦੀ ਪਾਰਟੀ ਆ?
ਅੱਜ ਬਾਈ ਸੜਕ ਬਣ ਗਈ ਆ ਸੜਕ,
ਹਾਂ, ਸੜਕ ਬਣ ਗਈ, ਆਵਾਜਾਈ ਬਹੁਤ ਵੱਧ ਗਈ ਆਪਣੀ, ਕਿ ਨਹੀਂ? ਮੈਂ ਕਿਹਾ ਨਾ,
ਕਰੋੜ ਦੀ ਕਰੋੜ ਦਾ ਕਿੱਲਾ ਆ ਗਿਆ, ਇੱਕ ਕਰੋੜ ਦਾ। ਰੋਡ ਤੇ ਜ਼ਮੀਨ ਆ ਗਈ ਵੀਰੇ, ਰੋਡ ਤੇ ਜ਼ਮੀਨ ਆ ਗਈ ਆ, ਕਰੋੜ ਦਾ ਕਿੱਲਾ ਹੋ ਗਿਆ।
ਕੀਮਤ ਤਾਂ ਪਹਿਲਾਂ ਹੀ ਜ਼ਮੀਨਾਂ ਦੀ ਬਹੁਤ ਵਧੀ ਪਈ ਆ। ਹੈ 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 ਕਿੰਨੇ ਦਾ ਤੇਰੀ?
ਚੱਕ ਦੇ ਚਾਰ ਕਰੋੜ ਦੇ ਕਿੱਲੇ ਉਧਰ ਲੈਣੇ ਔਲਖਾਂ ਦੇ ਰਾਹ ਤੇ ਪੰਦਰਾਂ ਕਿੱਲੇ ਦਾ ਮਾਰਦੇ ਸੌਦਾ।
ਹਾਂ, ਹੋ ਗਈ ਕਲੀਅਰ, ਆ ਗਿਆ ਨਜ਼ਾਰਾ ਅੱਜ।
ਹੋਰ ਸੜਕ ਉਧਰ ਹੀ ਬਣ ਜਾਣੀ ਆ।
ਹੁਣ ਸਪੀਡ ਕਿੰਨੀ ਨਾਲ ਜਾਂਦੇ ਲੋਕ ਹਨਾ।
ਆ ਬਾਈ ਪੋਲੇ ਲੈ ਹੋ ਗਏ ਜਾਂਦੇ ਰੋਡ ਵੱਲ, ਖਾਤਾ ਹੱਥ ਤਾਂ ਖੁੱਲ ਗਏ। ਚਲੋ ਬਸ ਆਪਾਂ
ਅੱਜ ਇਹਨੇ ਮੈਨੂੰ ਤੰਗ ਕੀਤਾ, ਮੈਂ ਹੈਗਾ ਬਿਮਾਰ, ਇਹਨੇ ਕੀਤਾ ਅੱਜ ਤੰਗ। ਹੌਲੀ ਹੌਲੀ ਬਾਈ, ਹੌਲੀ ਹੌਲੀ। ਮੋਟਰਸਾਈਕਲ ਇੱਥੇ ਖਿਲਾਰ ਦੇਗਾ, ਕੁਆੜੀ ਲਿਆ ਫਿਰ ਚੱਲ ਗਏ।
ਮੈਂ ਗੁਰ ਗੁਰਪ੍ਰੀਤ ਗੁਰਪ੍ਰੀਤ ਓਏ
ਭਾਈ ਲਵਲੀ ਕਹਿੰਦਾ ਵੀ ਆਪਣੇ ਹੈਗੀਆਂ ਟਾਹਲੀਆਂ ਦੇ ਮੁੱਢ ਜੇ, ਤੇ ਇਹਨੂੰ ਮੈਂ ਆਖਿਆ ਸੀ ਇਹ ਦੋ ਦਿਨ ਹੋ ਗਏ। ਕਹਿੰਦਾ ਬਾਈ, ਮੈਂ ਕਿਹਾ ਹੁਣ ਮੰਨਣੀ ਪੈਣੀ ਆਪ, ਜਦੋਂ ਜਵਾਬ ਨਹੀਂ ਦਿੰਦਾ ਫਿਰ ਸਾਨੂੰ ਤਾਪ ਚ ਉੱਠਣਾ ਪੈਣਾ। ਤੇ ਸੜਕ ਦੀਆਂ ਤਾਂ ਪਹਿਲਾਂ ਬਾਈ ਬਹੁਤ ਬਹੁਤ ਵਧਾਈਆਂ, ਆਨੰਦ ਆ ਗਿਆ ਕਿ ਨਹੀਂ ਲਵਲੀ?
ਹਾਂ ਆ ਜਗ੍ਹਾ ਲੈ ਕੋਠੀ ਪਾਉਣੀ ਇੱਥੇ,
ਲਵਲੀ ਸਾਡਾ ਖੁਸ਼ ਹੋ ਗਿਆ। ਹੈਂ,
ਆ ਜਗ੍ਹਾ ਬਣ ਗਈ ਆ, ਆ ਪੜ ਜਗ੍ਹਾ ਕੀ ਮਾਰ।
ਇੱਥੇ ਕੋਠੀ ਪਾਲਾ ਇੱਥੇ। ਅੱਗੇ ਜਾਣੀ ਮੈਂ ਔਖਾ ਬਹੁਤ ਹੁੰਦਾ ਸੀ ਆਹ ਵਿਚਾਰੇ ਝੋਟੇ ਤੇ, ਇਹ ਤਾਂ ਵਿਚਾਰਾ ਉਖਲੀਆਂ ਜਾਂਦਾ ਸੀ ਤੇ ਰੇਹੜੀ ਤੇ ਜਦੋਂ ਵਜਨ ਹੁੰਦਾ ਸੀ ਬਹੁਤ ਔਖੀ ਰੇਹ ਰੂ ਲੈ ਕੇ ਜਾਂਦਾ ਸੀ। ਹੁਣ ਜਾਣੀ ਸਕੂਟਰ ਦੀ ਵੀ ਲਾਈਫ ਵੱਧ ਗਈ, ਰੇਹੜੀ ਦੀ ਵੱਧ ਗਈ, ਤੇ ਖੱਡਿਆਂ ਖੁੱਡਿਆਂ ਦੇ ਵਿੱਚ ਦੀ ਸੌਖਾ ਜਾਇਆ ਕਰਾਂਗੇ, ਨਹੀਂ ਤਾਂ ਬਹੁਤ ਜ਼ਿਆਦਾ ਔਖੇ ਸੀ। ਹੁਣ ਮੀਂਹ ਕਣੀ 'ਚ ਵੀ ਉੜਦੇ ਤੁਰੇ ਜਾਓ, ਉੜਦੇ ਤੁਰੇ ਆਓ, ਪਰ ਥੋੜ੍ਹਾ ਸਲੋਅ ਜਾਣਾ ਚਾਹੀਦਾ, ਤੇਜ਼ ਬੜੇ ਜਾਂਦੇ ਲੋਕ, ਕਿਉਂਕਿ ਨੱਥੂ ਵਾਲੇ ਵਾਲਾ ਰਾਹ ਵੀ ਖਰਾਬ ਆ ਨਾ ਹਜੇ ਬਣਨਾ, ਤੇ ਜ਼ਿਆਦਾ ਇੱਧਰ ਦੀ ਲੋਕ ਜਾਂਦੇ ਆ ਬਹੁਤ ਜ਼ਿਆਦਾ। ਰੌਣਕ ਮੇਲਾ ਬਣ ਗਿਆ ਸਾਡੇ ਰਾਹ ਜਾਣੀ। ਤੇ ਫਿਰ ਆਪਾਂ ਧੰਨਵਾਦ ਕਰਦੇ ਹਾਂ ਬਈ ਸਰਕਾਰ ਦਾ ਜਿਹਨੇ ਵੀ ਬਣਾਈ ਆ, ਧੰਨਵਾਦ। ਆਨੰਦ ਆਉਂਦਾ, ਆਨੰਦ।
ਬਹੁਤ ਹੀ ਆਨੰਦ ਆ ਰਿਹਾ, ਜਾਣੀ ਬਹੁਤ ਵਧੀਆ ਸੜਕ ਬਣ ਗਈ ਆ ਬਾਈ ਜੀ।
ਹਾਂ ਹਾਂ ਕਰਨਾ
ਅੱਛਾ, ਸੌਖਾ ਆਇਆ।
ਪੂਰਾ ਬਹੁਤ ਸੌਖਾ ਹੋ ਗਿਆ ਸਾਰੇ ਪਿੰਡ ਨੂੰ, ਸਾਰੇ ਪਿੰਡ ਨੂੰ ਬਹੁਤ ਜ਼ਿਆਦਾ ਸੌਖਾ ਹੋ ਗਿਆ।
ਉਹ ਭੈਣੇ ਕੋਈ ਨੀ, ਮੈਂ ਦੱਸਦਾ, ਉਹ ਮੈਂ ਦੱਸ ਦੇਣਾ ਤੈਨੂੰ, ਕੋਈ ਨੀ। ਮੈਂ ਖੇਤ ਆਈ ਜਾਂਦਾ ਸੀ।
ਹਾਂ, ਉਹ ਸਪੀਡ ਬੜੀ ਲੋਕਾਂ ਦੀ ਨਾ, ਗੱਡੀਆਂ ਬੜੀਆਂ ਜਾਂਦੀਆਂ।
ਬਹੁਤ ਵਧੀਆ, ਸਾਰੇ ਇੱਧਰ ਦੀ ਆਉਣ ਲੱਗ ਗਏ।
ਹਾਂ
ਆਹੋ ਆਏ ਬਾਈ, ਨਿਕਾਲਾ ਨੂੰ ਸਾਈਡ ਦੀ ਸੱਤ ਹੋਣੀ ਹੁੰਦੀ ਬਾਈ, ਟੇਢੀ ਕਰਕੇ ਨਿਕਾਲਾ ਬਾਈ, ਟੇਢੀ ਕਰਕੇ।
ਓਏ ਲੰਗਾ ਲੰਗਾ।
ਤੇ ਲਓ ਬਾਈ, ਕੰਮ ਵਾਕਈ ਸਾਰੇ ਬੰਦੇ ਖੁਸ਼ ਆ ਹੈਂ, ਤੇ ਅਸੀਂ ਸਭ ਤੋਂ ਵੱਧ ਖੁਸ਼ ਆ ਕਿਉਂਕਿ ਅਸੀਂ ਤਾਂ ਵਿਚਾਰਾ ਇੱਥੇ ਆਉਣਾ ਹੁੰਦਾ ਸੀ, ਸਾਨੂੰ ਬਾਹਲਾ ਸੌਖਾ।
ਹਾਂ ਸਹੀ ਗੱਲ ਆ।
ਚੱਲ ਗਏ ਜਾਂਦਾ ਬਾਈ ਝੋਟਾ ਸਾਡਾ ਸ਼ੂਕ ਦਾ। ਕਿਉਂ ਲਵਲੀ, ਕਿਵੇਂ ਆਉਂਦਾ ਆਨੰਦ?
ਯਾਰ ਯਾਰ ਬਾਬੇ ਨਾਨਕ ਦੀ ਹਾਂ ਪੂਰਾ ਨਾਮ ਦਾ
ਆਉਂਦਾ ਆਨੰਦ ਪੂਰਾ? ਵਾਹ ਬਾਈ, ਆਨੰਦ ਆ ਰਿਹਾ। ਮੈਂ ਕਿਹੜਾ ਕਿਆ ਗੱਲਬਾਤ ਆ ਯਾਰ, ਰੰਮੀ ਵੀ ਪਿੱਛੇ ਪਈ ਹਿਲਦੀ ਨਹੀਂ ਅੱਜ ਤਾਂ, ਵੇਖੋ ਤੁਸੀਂ।
ਧੰਨਵਾਦ ਧੰਨਵਾਦ ਸਰਕਾਰਾਂ ਦਾ।
ਹਾਂ, ਧੰਨਵਾਦ ਬਾਈ, ਅਸੀਂ ਤਾਂ ਬਾਹਲੇ ਖੁਸ਼ ਆ, ਸਾਡਾ ਤਾਂ ਅੰਤ ਹੀ ਕੋਈ ਨਹੀਂ ਖੁਸ਼ੀ ਵਾਲਾ, ਜਿਹੜੇ ਇੰਨੇ ਸੌਖੇ ਹੋ ਗਏ ਨਾ।
ਹਾਂ।
ਕਿਉਂ ਹਾਂ ਸੀ ਆਪਣੇ ਟਾਹਲੀਆਂ ਹੋ ਗਈਆਂ ਜ਼ਿਆਦੇ, ਤੇ ਇਹਨੂੰ ਮੈਂ ਆਖਿਆ ਵੀ ਥੋੜੀਆਂ ਪੱਟ ਲਾ, ਵਿੱਚੋਂ ਵਿਰਲੀਆਂ ਛੱਡ ਦੇ, ਉਹ ਇਧਰ ਛਾਂ ਜੀ ਵੱਧ ਆਉਂਦੀ ਆ, ਬਾਕੀ ਛਾਂਗਣੀਆਂ ਹੀ ਆ। ਜਾਂ ਲੰਮੀਆਂ ਵਿੱਚੋਂ ਵਿੱਚੋਂ ਵਿਰਲੀਆਂ ਕਰਦੇ, ਜਿਹੜੀਆਂ ਵੱਡੀਆਂ ਉਹ ਛੱਡ ਦਿੰਨੇ ਵਿੱਚੋਂ ਵਿੱਚੋਂ, ਬਾਕੀ ਪੱਟ ਲਾ। ਆਪਣਾ ਬਾਲਣ ਦੀ ਲੋੜ ਨਹੀਂ, ਤੇ ਇਹਨੂੰ ਮੈਂ ਆਖਿਆ ਸੀ ਚੱਲ ਤੂੰ ਪੱਟ ਲਾ, ਵਾਹਣ ਹਜੇ ਆਪਣਾ ਗਿੱਲਾ ਹੀ ਆ, ਉਧਰ ਨੂੰ ਬੱਤਰ ਆ ਜਾਊਗਾ ਜੇ ਆਪਾਂ ਦਸ ਬਾਰਾਂ ਦਿਨ ਨਹੀਂ ਕਣਕ ਬੀਜਣੀ।
ਉਧਰ ਨੂੰ ਬੱਤਰ ਆ ਜਾਊਗਾ। ਬਾਕੀ ਹੁਣ ਨਾ ਧੂੰਆਂ ਜ਼ਿਆਦਾ ਹੋ ਗਿਆ, ਧੁੱਪ ਪਾ ਚਾਰ ਕੁ ਵਜੇ ਖਤਮ ਹੋ ਜਾਂਦੀ ਹੈ। ਤੂੰ ਵੱਢ ਲਾ, ਮੈਂ ਸਪਰੇਅ ਕਰਿਆ ਵਾ। ਮੇਰਾ ਜ਼ੋਰ ਲਵਾਤਾ ਲਵਲੀ ਨੇ ਸਾਰਾ। ਤੇ ਇਧਰ ਵੇਖੋ ਕੁਹਾੜੀ ਮਾਰਦਾ, ਚੱਲ ਲੈ ਲੈ ਮਾਰਦਾ, ਥੱਲੇ ਮਾਰ ਤੇ ਲੈ। ਆ ਜਿੰਨੀਆਂ ਮੈਂ ਇਧਰ ਵੜਾ ਕੇ ਹਟਿਆ, ਵਿੱਚੋਂ ਵਰਲੀਆਂ ਕਰਤੀਆਂ, ਮੇਰਾ ਜ਼ੋਰ ਲਵਾਤਾ ਇਹਨੇ। ਬਈ ਬੁਖਾਰ ਚੜ੍ਹ ਕੇ ਬੰਦੇ ਨੂੰ ਉਤਰ ਜੇ ਹਨਾ, ਤੇ ਸਾਰਾ ਹੀ ਸਰੀਰ ਦੀ ਐਨਰਜੀ ਸਾਰੀ ਖਤਮ ਹੋ ਜਾਂਦੀ ਹੈ। ਮੈਂ ਕਹਿੰਦਾ ਥੋੜ੍ਹਾ ਜਿਹਾ ਕੰਮ ਕਰ ਪਸੀਨਾ ਆਉਂਦਾ ਤੇ ਡਾਵਾਂ ਡੋਲ ਜਿਹਾ ਹੋ ਜਾਂਦਾ ਸਰੀਰ। ਇੰਨਾ ਬੁਖਾਰ ਭੈੜੀ ਚੀਜ਼ ਆ ਨਾ, ਸਰੀਰ ਵੀਕ ਵੀਕਨੈਸ ਜੀ ਸਾਰੀ ਆਈ ਪਈ ਆ, ਕਮਜ਼ੋਰੀ ਜੀ ਫੀਲ ਕਰਦਾ ਸਰੀਰ। ਗੱਲਬਾਤ ਨਹੀਂ ਬਣਦੀ ਵਾਕਈ। ਦੋ ਤਿੰਨ ਦਿਨ ਹੋ ਗਏ ਪਏ ਨੂੰ ਹੀ। ਮੈਂ ਆ ਵੀ ਵੀਡੀਓ ਵੀ ਖਿੱਚ ਧੂ ਕੇ ਬਣਾਉਣਾ, ਐਨਰਜੀ ਬੂਸਟ ਜੀ ਨਹੀਂ ਹੋ ਰਹੀ। ਚੱਲ ਚੱਲ ਚੱਲ, ਇਹਨੇ ਮੱਲੋ ਮੱਲੀ ਲੇਟ ਕਰਾਤਾ। ਹੁਣ ਇਹਦਾ ਡਰਮੀ ਰੱਖ ਕੇ ਆਉਣੀ ਸੀ, ਕਹਿੰਦਾ ਮੂਲੀ ਵੀ ਲਿਜਾਏਗਾ। ਹੈਂ ਸਾਲੀ ਸਿਰ ਮੂਲੀ ਲਿਜਾਏਗਾ। ਥੋੜੇ ਦਿਨਾਂ ਤੱਕ ਵੀ ਮਟਰ ਲਾਉਨੇ ਆ, ਕੰਮ ਕਰਦੇ ਆ ਆਪਾਂ ਡਨ। ਅੱਜ ਵੇਖੋ ਵੈਦਰ ਕਿੰਨਾ ਭੈੜਾ ਹੋ ਗਿਆ, ਅੱਜ ਧੂੰਆਂ ਹੀ ਧੂੰਆਂ ਹੋਇਆ ਪਿਆ। ਅੱਜ ਸਭ ਤੋਂ ਵੱਧ ਧੂੰਆਂ ਅੱਜ। ਬਾਕੀ ਹੁਣ ਵਾਹਣ ਪਿਛਲੇ ਸਾਲ ਵੀ ਜੋ ਰੌਣੀ ਕਰਤਾ ਸੀ, ਮਸਾਂ ਹੀ ਬੱਤਰ ਲਿਆਂਦਾ, ਐਤਕੀ ਵੀ ਲੱਗਦਾ ਆਈ ਆ ਬੱਤਰ ਵੀ ਹੌਲੀ ਹੌਲੀ, ਹੁਣ ਧੁੱਪ ਨਹੀਂ ਨਾ ਲੱਗਦੀ। ਬਾਕੀ ਫਾਇਦਾ ਵੀ ਹਜੇ ਪੰਜ ਹੀ ਹੋਏ, ਛੇ ਪਾਣੀ ਲਾਏ ਨੂੰ। ਇੱਟਾਂ ਵੀ ਸਵੇਰ ਦੀਆਂ ਤਾਰ ਕਰੀ ਜਾਂਦਾ, ਇੱਟਾਂ ਆਪਣੇ ਕੋਲ ਪਈਆਂ ਸੀ ਘਰੇ, ਕੱਲ੍ਹ ਨੂੰ ਜਿਹੜੇ ਆਪਾਂ ਨੱਕੇ ਤੇ ਲਾਵਾਂ। ਹੁਣ ਪਾਣੀ ਪਾਤਾ, ਹੁਣ ਲਵਲੀ ਦੀਆਂ ਲੱਕੜਾਂ ਲਵਾ ਕੇ ਆਇਆ ਘਰੇ। ਕੱਲ੍ਹ ਨੂੰ ਹੁਣ ਰੇਹੜੀ ਤੇ ਲੈ ਜਾਂਗੇ ਲੱਦ ਕੇ ਆਪਾਂ। ਰੇਤਾ ਮੈਂ ਲਾ ਆਇਆ ਸੀ ਖੇਤ। ਹੁਣ ਸਾਡਾ ਇੱਧਰ ਉਸਤਾਦ ਵੀ ਢਿੱਲਾ ਹੋਇਆ ਪਿਆ, ਕਿਉਂਕਿ ਜਦੋਂ ਇੱਕ ਵਾਰੀ ਘਰੇ ਫੀਵਰ ਹੋ ਜਾਏ ਨਾ, ਸਾਰਿਆਂ ਨੂੰ ਹੋ ਜਾਂਦਾ, ਖੁਸ਼ ਨੂੰ ਵੀ ਹੋਇਆ ਪਿਆ, ਦਿਲਪ੍ਰੀਤ ਇਕੱਲੀ ਬਚੀ ਹੈ। ਤੇ ਇੱਧਰ ਸਾਡਾ ਉਸਤਾਦ ਜੀ ਵੀ ਅੱਜ ਬਿਮਾਰ ਹੋ ਗਏ, ਦਿਲ ਨਹੀਂ ਹੋਇਆ ਇਕੱਲਾ, ਦਿਲ ਦਾ ਬਚਾ ਹੈ। ਦਿਲ ਬਚਿਆ ਹੂੰ
ਹਾਂਜੀ, ਯੈਸ। ਖਾ ਲਓ ਰੋਟੀ।
ਸਾਗ ਨਾਲ। ਅੱਜ ਕਹਿੰਦੇ ਦਿਲਪ੍ਰੀਤ ਨੇ ਰੋਟੀਆਂ ਪਕਾਈਆਂ।
ਹਾਂਜੀ।
ਲਓ ਵੀ ਅੱਜ ਸਾਡੇ ਦਿਲਪ੍ਰੀਤ ਕਹਿੰਦਾ ਮੰਮੀ ਤੂੰ ਨਹੀਂ ਰੋਟੀਆਂ ਲਾਉਣੀਆਂ, ਮੈਂ ਲਾਊਂ। ਤੇ ਅੱਜ ਹੁਣ ਆਪਾਂ ਦੇਖਦੇ ਹਾਂ। ਲੈ, ਵਧੀਆ ਲਾ ਲਈਆਂ ਤੂੰ ਤਾਂ, ਗੋਲ ਹੀ ਆ ਰੋਟੀ, ਬੈਸਟ ਆ।
ਹਾਂਜੀ।
ਹੂੰ ਹਾਂ, ਨਹੀਂ ਨਹੀਂ ਘੈਂਟ ਆ, ਸਹੀ ਹੈ।
ਹਾਂਜੀ, ਬੈਸਟ ਹੀ ਆ।
ਹਾਂ ਵੀ ਸਾਰੀਆਂ ਘੈਂਟ ਹੋਣਗੀਆਂ।
ਯੈਸ ਆਫ ਕੋਰਸ, ਸਾਰੀਆਂ ਘੈਂਟ ਆ।
ਲੈ
ਮਾੜਾ ਮੋਟਾ ਤਾਂ ਹੋ ਹੀ ਜਾਤਾ ਹੈ।
ਇਹ ਤਾਂ ਹੋ ਹੀ ਜਾਂਦਾ, ਪਰ ਰੋਟੀ ਓਕੇ ਆ। ਹਾਂ ਬਈ thank you. ਮੇਰਾ ਪੁੱਤ ਰੋਟੀ ਪਕਾਉਣ ਲੱਗ ਪਿਆ ਹੈ।
ਹਾਂਜੀ।
ਰੈਸਟ ਕਰੀ ਤੇ ਮੈਂ ਲਿਆਉਂ ਤੰਦੂਰੀ ਹੋਟਲ ਤੋਂ।
ਹੂੰ ਤੰਦੂਰੀ ਆ ਜਾਣਾ, ਤੁਸੀਂ ਆਖਿਆ ਫਿਰ ਤੂੰ ਰਹਿਣ ਦੇ।
ਉਹ ਫਿਰ ਲਵਲੀ ਲੈ ਗਿਆ ਨਾ।
ਇੱਕ ਮੈਨੂੰ ਲਵਲੀ ਲੈ ਗਿਆ। ਮੈਂ ਤਾਂ ਇਹਨਾਂ ਨੂੰ ਐਂ ਆਖਿਆ ਸੀ ਵੀ ਚਲੋ, ਫਿਰ ਮੈਂ ਕਿਹਾ ਵੀ ਫੂਡ ਜਿਹੜਾ ਬਿਮਾਰ ਆ ਹਨਾ, ਬਾਹਰਲਾ ਨਾ ਖਾਈਏ, ਵੀ ਬਾਹਰਲਾ ਨਾ ਖਾਈਏ।
ਜੀ ਕਰਦਾ ਜਾਣ ਨੂੰ।
ਫਿਰ ਮੈਂ ਉਸਤਾਦ ਨੂੰ ਇਹ ਕਿਹਾ ਸੀ ਵੀ ਸਾਗ ਤਾਂ ਆਪਣੇ ਬਣਿਆ, ਇਹ ਤੰਦੂਰੀ ਪ੍ਰਸ਼ਾਦੇ ਲੈ ਆਉਂਗਾ। ਉਹ ਫਿਰ ਲਵਲੀ ਨਾਲ ਜਾਣਾ ਪਿਆ ਮੈਨੂੰ, ਉੱਧਰ ਹੋ ਗਿਆ ਲੇਟ ਤੇ ਆਉਂਦਿਆਂ ਨੂੰ ਦਿਲਪ੍ਰੀਤ ਨੇ ਲਾ ਲਈਆਂ।
ਮੰਮਾ ਬੁਖਾਰ ਆ।
ਤੇ ਨਹੀਂ ਤਾਂ ਮੈਂ ਤਾਂ ਇਹਨਾਂ ਨੂੰ ਇਹ ਆਖਿਆ ਸੀ ਵੀ ਅੱਜ ਆਪਾਂ ਬਾਹਰੋਂ ਹੀ ਖਾ ਆਉਂਦੇ ਹਾਂ ਰੋਟੀ, ਤੇ ਸਿੰਪਲ ਦਾਲ ਨਾਲ ਪ੍ਰਸ਼ਾਦੇ। ਫਿਰ ਸਾਗ ਬਣਿਆ ਸੋਹਣਾ ਵਧੀਆ ਹਨਾ, ਤਾਂ ਕਰਕੇ ਫਿਰ ਮਨ ਨਹੀਂ ਕਰਦਾ। ਤੇ ਮੈਂ ਆਖਿਆ ਸੀ ਚਲੋ ਤੰਦੂਰੀ ਪ੍ਰਸ਼ਾਦੇ ਵਧੀਆ ਲੱਗਣੇ ਹਨਾ।
ਹਾਂਜੀ।
ਚਲੋ ਮਿਸ ਹੋ ਗਿਆ ਅੱਜ।
ਮੇਰੇ ਵੀ ਵਧੀਆ ਲੱਗਣਗੇ।
ਪਰ ਦਰਦ ਕਹਿੰਦੀ ਕੋਈ ਨਾ ਮੈਂ ਲਾ ਦਿੰਦੀ ਮੰਮੀ ਤੂੰ ਠੀਕ ਨਹੀਂ ਨਾ।
ਹਾਂ ਚੱਲ ਦਿਲਪ੍ਰੀਤ ਓਕੇ ਆ।
ਇਹ ਕਹਿੰਦੇ ਸਾਗ ਹੀ ਖਾਣਾ ਏਦਾਂ ਸਵਾਦ ਬਣੇ।
ਹਾਂ
ਹਾਂਜੀ, ਫਾਸਟ ਜੀ ਨਹੀਂ ਕਰਦਾ, ਬਾਹਰ ਦੀ ਰੋਟੀ ਸਵਾਦ ਨਹੀਂ ਲੱਗਦੀ।
ਹੂੰ, ਰੋਟੀ ਬਹੁਤ ਸਵਾਦ ਆ।
ਵਿੱਚੋਂ ਕੱਚੀ ਕੁੱਚੀ ਤਾਂ ਨਹੀਂ?
ਹੂੰ, ਕੋਈ ਕੱਚੀ ਨਹੀਂ।
ਮੰਮਾ ਨੇ ਤਾਂ ਖਾ ਵੀ ਲਈਆਂ।
ਹੂੰ
ਉਹਨਾਂ ਦਾ ਖਾ ਲਈ ਗਰਮ ਗਰਮ।
ਖੁਸ਼ ਕਿਵੇਂ? ਠੀਕ ਆ? ਚਲੋ।